ਸ਼ਰਾਬ ਦੇ ਨਾਲ ਹਾਥੀ ਰਜਾ ਲਿਆ ਗਿਆ, ਮਹਾਵਤ ਤਿਆਰ ਹੈ, ਸੁੰਡ ਦੇ ਨਾਲ ਸ਼ਸਤਰ ਬੰਨ੍ਹੇ ਗਏ। ਜਮਦਾੜ ਨਾਮ ਦਾ ਸ਼ਸਤਰ ਹੈ ਜਿਹਨੂੰ ਹਾਥੀ ਦੀ ਸੁੰਡ ਨਾਲ ਬੰਨ੍ਹਿਆ ਗਿਆ। ਤੇ ਹੁਣ ਅਬਦਾਲੀ ਕਹਿੰਦਾ ਵੀ ਇਹਦੇ ਵੀ ਸੰਗਲ ਉਤਾਰ ਦਿਓ, ਪੈਰ ਨੂੰ ਸੰਗਲ ਰਹਿਣ ਦਿਓ ਤੇ ਇੱਕ ਇਹਨੂੰ ਤਲਵਾਰ ਦੇ ਦਿਓ। ਤਲਵਾਰ ਦਿੱਤੀ ਖੁੰਢੀ। ਹੁਣ ਉਹ ਖੁੰਢੀ ਹੋਈ ਤਲਵਾਰ ਹੈ ਤੇ ਸਰਦਾਰ ਆਠੂ ਸਿੰਘ ਤਿਆਰ ਹੈ। ਹੁਣ ਇਹ ਸਰਦਾਰ ਆਠੂ ਸਿੰਘ ਉਸੇ ਪਰਿਵਾਰ ਵਿੱਚੋਂ ਜਿਸ ਪਰਿਵਾਰ ਵਿੱਚੋਂ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਸੀ, ਅਨੰਦਪੁਰ ਸਾਹਿਬ ਹਾਥੀ ਦਾ ਮੁਕਾਬਲਾ ਕਰਦਾ ਸੀ।
ਕੀਤਾ ਸੀ, ਬਿਲਕੁਲ।
ਸਰਦਾਰ ਆਠੂ ਸਿੰਘ ਨੇ ਉਸੇ ਹੀ ਤਲਵਾਰ ਨੂੰ ਦੋ ਹੱਥਾਂ ਦੇ ਨਾਲ ਫੜਿਆ ਘੁੱਟ ਕੇ। ਜਦੋਂ ਹਾਥੀ ਨੇ ਆਪਣੀ ਸੁੰਡ ਦੇ ਸ਼ਸਤਰ ਨਾਲ ਵਾਰ ਕੀਤਾ, ਬਿਜਲੀ ਦੀ ਰਫ਼ਤਾਰ ਨਾਲ ਉਹ ਵਾਰ ਆਇਆ ਤੇ ਲੋਕਾਂ ਨੂੰ ਲੱਗਿਆ ਵੀ ਸਰਦਾਰ ਤੇ ਖਤਮ। ਸਰਦਾਰ ਨੇ ਉਸ ਵਾਰ ਨੂੰ ਬਚਾਇਆ। ਉਸੇ ਖੁੰਢੀ ਵਾਰ ਤਲਵਾਰ ਦਾ ਵਾਰ ਇੰਨੀ ਤਾਕਤ ਨਾਲ ਜੈਕਾਰੇ ਨਾਲ ਕੀਤਾ ਵੀ ਹਾਥੀ ਦੀ ਸੁੰਡ ਵੀ ਕੱਟੀ ਗਈ ਤੇ ਉਹਦਾ ਇੱਕ ਪੈਰ ਵੀ ਕੱਟਿਆ ਗਿਆ।
ਵਾਹਿਗੁਰੂ, ਵਾਹਿਗੁਰੂ।
ਉਹ ਹਾਥੀ ਧਰਤੀ ਤੇ ਉੱਤੇ ਚੀਕਾਂ ਮਾਰਨ ਲੱਗਾ, ਪੁੱਠਾ ਕਰਕੇ ਤਲਵਾਰ ਦਾ ਮੁੱਠਾ ਹਾਥੀ ਦੇ ਮੱਥੇ ਤੇ ਮਾਰਿਆ ਤੇ ਹਾਥੀ ਜ਼ਮੀਨ ਤੇ ਜਾਨ ਤਿਆਗ ਗਿਆ।